ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਇੱਕੋ ਹੀ ਮੁੱਦਾ ਲੋਕਾਂ ਦੀ ਜ਼ੁਬਾਨ ਤੇ ਸੀ, ਉਹ ਸੀ ਪੰਜਾਬ ਦੇ ਵਿੱਚ ਆਏ ਹੜ੍ਹਾਂ ਦਾ। ਪਰ ਹੁਣ ਦੋ ਮੁੱਦੇ ਹੋ ਗਏ ਨੇ। ਹੜ੍ਹ ਤਾਂ ਇੱਕ ਮੁੱਦਾ ਹੈ, ਦੂਜਾ ਹੈ Harmeet Singh Pathanmajra, Aam Aadmi Party ਦਾ ਐਮਐਲਏ। ਜੀ ਹਾਂ, Harmeet Singh Pathanmajra ਲਗਾਤਾਰ ਦੋ ਕੁ ਦਿਨਾਂ ਤੋਂ ਆਪਣੀ ਹੀ ਸਰਕਾਰ ਖਿਲਾਫ ਤੇ ਦਿੱਲੀ ਦੀ ਲੀਡਰਸ਼ਿਪ ਖਿਲਾਫ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਸੀ ਤੇ ਉਸ ਦਾ ਹਸ਼ਰ ਵੀ ਉਸੇ ਤਰ੍ਹਾਂ ਦਾ ਹੋਇਆ। Harmeet Singh Pathanmajra ਦੇ ਖਿਲਾਫ ਪਟਿਆਲਾ ਪੁਲਿਸ ਉਹਨਾਂ ਦੇ ਮਗਰ ਪੈ ਗਈ, ਗ੍ਰਿਫਤਾਰ ਕਰਨ ਪਹੁੰਚੀ ਕਰਨਾਲ ਦੇ ਵਿੱਚ ਤੇ ਉਸ ਤੋਂ ਬਾਅਦ ਇਲਜ਼ਾਮ ਲੱਗਿਆ ਕਿ ਹਰਮੀਤ ਪਠਾਨ ਮਾਜਰਾ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਹੋ ਗਏ, ਕਿਉਂਕਿ ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਸੀ ਰੇਪ ਦਾ। ਮਾਮਲਾ ਬਹੁਤ ਪੁਰਾਣਾ ਹੈ, ਇਸ ਦੇ ਉੱਪਰ ਵੀ ਅਸੀਂ ਚੱਲਾਂਗੇ। ਅਸੀਂ ਇਹ ਵੀ ਦੱਸਾਂਗੇ ਕਿ ਆਖਿਰਕਾਰ ਹਰਮੀਤ ਪਠਾਨ ਮਾਜਰਾ ਦੀ ਗ੍ਰਿਫਤਾਰੀ ਦੇ ਪਿੱਛੇ ਦੇ ਸਵਾਲ ਕਿਹੜੇ-ਕਿਹੜੇ ਨੇ ਤੇ ਸਿਆਸੀ ਪਾਰਟੀਆਂ ਕੀ ਕਹਿ ਰਹੀਆਂ ਨੇ ਤੇ ਇਹ ਪੂਰਾ ਮਾਮਲਾ ਕੀ ਹੈ, ਇਹ ਸਭ ਕੁਝ ਦੱਸਾਂਗੇ। ਪਰ ਸਭ ਤੋਂ ਪਹਿਲਾਂ ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ ਡਬਰੀ ਪਿੰਡ ਕਰਨਾਲ ਦੀਆਂ, ਜਿੱਥੇ ਹਰਮੀਤ ਪਠਾਨ ਮਾਜਰਾ ਦੇ ਖਿਲਾਫ ਪਟਿਆਲਾ ਪੁਲਿਸ ਆਪਰੇਸ਼ਨ ਕਰਨ ਪਹੁੰਚੀ ਸੀ। ਉਸ ਪਿੰਡ ਦੀਆਂ ਤਸਵੀਰਾਂ ਸਾਡੇ ਤੱਕ ਪਹੁੰਚ ਚੁੱਕੀਆਂ ਨੇ, ਜਿੱਥੇ ਹਰਮੀਤ ਪਠਾਨ ਮਾਜਰਾ ਕਿਹਾ ਜਾ ਰਿਹਾ ਸੀ ਕਿ ਦੇਰ ਰਾਤ ਤੋਂ ਉੱਥੇ ਰੁਕੇ ਹੋਏ ਸੀ ਆਪਣੇ ਕਿਸੇ ਜਾਣਕਾਰ ਦੇ ਕੋਲ ਤੇ ਅਚਾਨਕ ਹਰਿਆਣਾ ਪੁਲਿਸ ਦੀ ਮਦਦ ਦੇ ਨਾਲ ਉੱਥੇ ਪਹੁੰਚ ਗਈ ਪਟਿਆਲਾ ਪੁਲਿਸ ਤੇ ਫਿਰ ਸ਼ੁਰੂ ਕਰ ਦਿੱਤਾ ਆਪਣਾ ਆਪਰੇਸ਼ਨ। ਇਸ ਆਪਰੇਸ਼ਨ ਤੋਂ ਬਾਅਦ ਕੀ ਹੋਇਆ? ਇਸ ਆਪਰੇਸ਼ਨ ਤੋਂ ਬਾਅਦ ਇਹ ਹੋਇਆ ਕਿ ਪਟਿਆਲਾ ਪੁਲਿਸ ਦੀ ਗ੍ਰਿਫਤ ਵਿੱਚ ਪਠਾਨ ਮਾਜਰਾ ਆਉਂਦੇ ਨੇ ਤੇ ਅਚਾਨਕ ਫਿਲਮੀ ਸਟਾਈਲ ਦੇ ਵਿੱਚ ਉਹ ਉੱਥੋਂ ਲਾਪਤਾ ਹੋ ਜਾਂਦੇ ਨੇ। ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਦੇ ਸਮਰਥਕਾਂ ਨੇ ਪੁਲਿਸ ਨੂੰ ਬੌਂਦਲਾ ਦਿੱਤਾ, ਪੁਲਿਸ ਦੇ ਖਿਲਾਫ ਪੱਥਰਬਾਜ਼ੀ ਕੀਤੀ ਤੇ ਉਸ ਤੋਂ ਬਾਅਦ ਪਠਾਨ ਮਾਜਰਾ ਹੱਥੋਂ ਨਿਕਲ ਗਏ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਆਪਣੇ ਆਪ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ। ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਪੁਲਿਸ ਨੇ ਕਿਸੇ ਗੈਂਗਸਟਰ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ, ਕਿਉਂਕਿ ਪੰਜਾਬ ਪੁਲਿਸ ਦੇ ਕੋਲ ਇਸ ਸਮੇਂ ਇੱਕ ਫਾਰਚੂਨਰ ਗੱਡੀ ਬਰਾਮਦ ਹੋਈ ਹੈ, ਜੋ ਕਿਹਾ ਜਾ ਰਿਹਾ ਕਿ ਪਠਾਨ ਮਾਜਰਾ ਦੀ ਹੈ ਤੇ ਇਸੇ ਗੱਡੀ ਦੇ ਵਿੱਚ ਤਿੰਨ ਅਸਲਾ ਯਾਨੀ ਤਿੰਨ ਪਿਸਟਲਸ ਦਿਖ ਰਹੀਆਂ ਨੇ, ਜੋ ਕਿਹਾ ਗਿਆ ਕਿ ਫਾਇਰਿੰਗ ਦੇ ਲਈ ਇਹ ਵਰਤੀਆਂ ਗਈਆਂ ਤੇ ਇੱਕ ਸ਼ਖਸ ਨੂੰ ਵੀ ਦਿਖਾਇਆ ਜਾ ਰਿਹਾ, ਸ਼ਾਇਦ ਉਹ ਜ਼ਖਮੀ ਹਾਲਤ ਦੇ ਵਿੱਚ ਵੀ ਹੈ। ਤੇ ਦੂਜੀ ਤਸਵੀਰ ਹੈ ਡਬਰੀ ਪਿੰਡ ਦੀ। ਡਬਰੀ ਪਿੰਡ ਉਹੀ ਜੋ ਕਰਨਾਲ ਦੇ ਵਿੱਚ, ਜਿੱਥੇ ਪਠਾਨ ਮਾਜਰਾ ਗਏ ਹੋਏ ਸੀ। ਪਠਾਨ ਮਾਜਰਾ ਕਿਹਾ ਜਾ ਰਿਹਾ ਸੀ ਕਿ ਉਹ ਆਪ ਵੀ ਦਾਅਵਾ ਕਰ ਰਹੇ ਸੀ ਕਿ ਹੁਣ ਮੇਰੇ ਖਿਲਾਫ ਪੁਲਿਸ ਕਾਰਵਾਈ ਕਰੇਗੀ, ਕਿਉਂਕਿ ਮੈਂ ਲੀਡਰਸ਼ਿਪ ਦੇ ਖਿਲਾਫ ਬੋਲਿਆ, ਮੈਂ ਪੰਜਾਬ ਦੇ ਨਾਲ ਆ ਕੇ ਖੜ ਗਿਆ। ਹਾਲਾਂਕਿ 3 ਸਾਲ ਬਾਅਦ ਨਾਲ ਆ ਕੇ ਖੜੇ ਨੇ, ਉਹ ਇੱਕ ਵੱਖਰੀ ਕਹਾਣੀ ਹੈ। ਪਰ ਇਹ ਤਸਵੀਰਾਂ ਕਰਨਾਲ ਦੇ ਡਬਰੀ ਪਿੰਡ ਦੀਆਂ ਨੇ, ਜਿੱਥੇ ਇਹ ਕਾਰਵਾਈ ਕੀਤੀ ਗਈ। ਤੁਸੀਂ ਗੱਡੀਆਂ ਦੇਖ ਰਹੇ ਹੋ, ਇੱਥੇ ਪੰਜਾਬ ਪੁਲਿਸ ਦੀਆਂ ਵੀ ਗੱਡੀਆਂ ਨੇ, ਹਰਿਆਣਾ ਪੁਲਿਸ ਦੀਆਂ ਵੀ ਗੱਡੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਅਚਾਨਕ ਇਸ ਪਿੰਡ ਦੇ ਵਿੱਚ ਧਮਕ ਪਏ ਤੇ ਉਸ ਤੋਂ ਬਾਅਦ ਫੜੋ ਫੜੀ ਸ਼ੁਰੂ ਹੋਈ। ਪਰ ਆਖਿਰਕਾਰ ਕਿਹਾ ਜਾ ਰਿਹਾ ਕਿ ਗੈਂਗਸਟਰ ਸਟਾਈਲ ਦੇ ਵਿੱਚ aam aadmi party ਦਾ ਐਮਐਲਏ ਪੰਜਾਬ ਪੁਲਿਸ ਦੇ ਹੱਥੋਂ ਨਿਕਲ ਚੁੱਕਾ ਹੈ ਤੇ ਇਸ ਸਮੇਂ ਉਹਨਾਂ ਦੀ ਭਾਲ ਜਾਰੀ ਹੈ, ਕਿਉਂਕਿ ਉਹਨਾਂ ਦੇ ਉੱਪਰ ਰੇਪ ਦਾ ਪਰਚਾ ਦਾਖਲ ਕੀਤਾ ਗਿਆ ਤੇ ਹੋਰ ਵੀ ਕਈ ਧਾਰਾਵਾਂ ਲਗਾਈਆਂ ਗਈਆਂ ਨੇ। ਅਗਲੀ ਤਸਵੀਰ ਤੁਹਾਨੂੰ ਦਿਖਾਈਏ। ਉਸ ਤੋਂ ਪਹਿਲਾਂ ਅਸੀਂ ਸੁਣਾਈਏ ਪੰਜਾਬ ਪੁਲਿਸ ਦਾ ਜੋ CIA department ਹੈ, ਉਸ ਦੇ ਜੋ ਅਫਸਰ ਨੇ ਉਹਨਾਂ ਦੀ ਜਿਹੜੀ ਬੇਬਸੀ ਸਾਹਮਣੇ ਆ ਰਹੀ ਹੈ। ਕਿਉਂਕਿ ਬੇਬਸੀ ਇਸ ਕਰਕੇ ਕਵਾਂਗੇ ਕਿਉਂਕਿ ਪੰਜਾਬ ਪੁਲਿਸ ਇਸ ਅਮਲੇ ਦੇ ਨਾਲ ਗਈ ਸੀ ਕਿ ਪਠਾਨ ਮਾਜਰਾ ਨੂੰ ਚੁੱਕ ਕੇ ਲੈ ਕੇ ਆਵਾਂਗੇ, ਪਰ ਪਠਾਨ ਮਾਜਰਾ ਨੇ ਕਿ ਉਹ ਹੱਥ ਵਿੱਚ ਨਹੀਂ ਆਉਣ ਦੇ ਨਹੀਂ ਆ ਕਾਬੂ ਨਹੀਂ ਆ ਰਹੇ। ਤੇ CIA ਦੇ ਅਫਸਰ ਕੀ ਕਹਿ ਰਿਹਾ ਕਿ ਉਸ ਦੌਰਾਨ ਡਬਰੀ ਪਿੰਡ ਦੇ ਵਿੱਚ ਕੀ ਹੋਇਆ ਸੀ ਜਦੋਂ ਪੰਜਾਬ ਪੁਲਿਸ ਆਪਰੇਸ਼ਨ ਚਲਾ ਰਹੀ ਸੀ।
ਮੈਂ ਇੰਚਾਰਜ ਸੀਆਈਏ ਪਟਿਆਲਾ। ਸਾਡੇ ਵੱਲੋਂ ਅੱਜ ਥਾਣਾ ਸਿਵਲ ਲਾਈਨ ਦੇ ਰੇਪ ਦੇ ਮੁਕੱਦਮਾ ਦੇ ਵਿੱਚ ਐਮਐਲਏ ਹਰਮੀਤ ਪਠਾਨ ਮਾਜਰਾ ਦੀ ਹਰਿਆਣਾ ਵਿਖੇ ਰਿਹਾਇਸ਼ ਤੇ ਰੇਡ ਕੀਤੀ ਗਈ ਸੀ, ਜਿਸ ਨੂੰ ਕਿ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ, ਪਰੰਤੂ ਉਸ ਵੱਲੋਂ ਪਿੰਡ ਵਾਸੀਆਂ ਦੇ ਹਜੂਮ ਦੀ ਮਦਦ ਨਾਲ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਤੇ ਪਥਰਾਅ ਕੀਤਾ ਗਿਆ ਤੇ ਨਾਲ ਹੀ ਫਾਇਰ ਕੀਤੇ ਗਏ, ਜੋ ਕਿ ਪਥਰਾਅ ਤੇ ਫਾਇਰ ਦਾ ਸਹਾਰਾ ਲੈਂਦੇ ਹੋਏ ਉਹ ਮੌਕੇ ਤੋਂ ਭੱਜ ਗਿਆ ਤੇ ਉਸ ਦੇ ਇੱਕ ਸਾਥੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ 3 ਅਸਲੇ ਬਰਾਮਦ ਕੀਤੇ ਗਏ ਤੇ ਇੱਕ ਫੋਰਚੂਨਰ ਗੱਡੀ ਵੀ ਬਰਾਮਦ ਕੀਤੀ ਗਈ ਹੈ ਤੇ ਉਸ ਦੀ ਜਿਹੜੀ ਹੈ ਹਰਮੀਤ ਪਠਾਨ ਮਾਜਰੇ ਦੀ ਭਾਲ।
ਹੁਣ ਮੀਡੀਆ ਵਾਲੇ ਹੋਣ ਜਾਂ ਸਿਆਸੀ ਗੱਲਾਂ ਦੇ ਵਿੱਚ ਦਿਲਚਸਪ ਰੱਖਣ ਵਾਲੇ ਲੋਕ ਹੋਣ, ਹੁਣ ਸ਼ਾਇਦ ਕਿਤੇ ਉਹਨਾਂ ਦੀ ਜੋ ਫੋਕਸ ਹੈ ਉਹਨਾਂ ਦਾ, ਉਹ ਹੜ੍ਹਾਂ ਤੋਂ ਥੋੜਾ ਜਿਹਾ ਹਟ ਕੇ ਹੁਣ ਪਠਾਨ ਮਾਜਰਾ ਵੱਲ ਜ਼ਿਆਦਾ ਹੋ ਗਿਆ, ਕਿਉਂਕਿ ਸਨੌਰ ਦੇ ਵਿੱਚ ਪਠਾਨ ਮਾਜਰਾ ਦੀ ਜੋ ਰਿਹਾਇਸ਼ ਹੈ ਉਸ ਦੇ ਬਾਹਰ ਜੋ ਪੋਸਟਰ ਲੱਗੇ ਹੋਏ ਨੇ ਉਹ ਹਟਾਏ ਜਾਣੇ ਸ਼ੁਰੂ ਹੋ ਚੁੱਕੇ ਨੇ। ਪੁਲਿਸ ਪਾਰਟੀਆਂ ਲਗਾਤਾਰ ਉੱਥੇ ਡਟੀਆਂ ਹੋਈਆਂ ਨੇ ਕਿ ਸ਼ਾਇਦ ਪਠਾਨ ਮਾਜਰਾ ਕਿਸੇ ਪਾਸਿਓਂ ਕਿਸੇ ਕੋਨੇ ਚੋਂ ਨਿਕਲ ਕੇ ਆਪਣੀ ਰਿਹਾਇਸ਼ ਕੋਲ ਆ ਜਾਣ ਤੇ ਅਸੀਂ ਉਹਨਾਂ ਨੂੰ ਦਬੋਚ ਲਈਏ। ਤੇ ਨਾਲ ਨਾਲ ਪਠਾਨ ਮਾਜਰਾ ਦੇ ਜੋ ਸਮਰਥਕ ਨੇ ਉਹ ਵੀ ਪਹੁੰਚ ਰਹੇ ਨੇ ਤੇ ਉਹਨਾਂ ਦੀ ਵੀ ਫੜੋ ਫੜੀ ਹੋ ਰਹੀ ਹੈ, ਕਿਉਂਕਿ ਉਹ ਲਗਾਤਾਰ ਲੀਡਰਸ਼ਿਪ ਦੇ ਖਿਲਾਫ, ਦਿੱਲੀ ਦੀ ਹੋਵੇ ਜਾਂ ਪੰਜਾਬ ਦੀ ਹੋਵੇ, ਉਸ ਦੇ ਖਿਲਾਫ ਬੋਲ ਰਹੇ ਨੇ ਤੇ ਸਵਾਲ ਖੜੇ ਕਰ ਰਹੇ ਨੇ ਕਿ 3 ਸਾਲ ਤੱਕ ਪਠਾਨ ਮਾਜਰਾ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਹੋਈ। ਪਠਾਨ ਮਾਜਰਾ ਬੜੇ ਹੀ ਲਾਡਲੇ ਸੀ ਪਾਰਟੀ ਦੇ ਤੇ ਅਚਾਨਕ ਪਾਰਟੀ ਨੂੰ ਅਜਿਹੀ ਕਿਹੜੀ ਗੱਲ ਸੁੱਝੀ ਕਿ ਪਠਾਨ ਮਾਜਰਾ ਦੇ ਵਿੱਚ ਉਹਨਾਂ ਨੂੰ ਇੱਕ ਅਪਰਾਧੀ ਦਿਖਣ ਲੱਗਿਆ। ਇਹ ਤਸਵੀਰਾਂ ਨੇ ਸਨੌਰ ਹਲਕੇ ਦੀਆਂ, ਜਿੱਥੇ ਪਠਾਨ ਮਾਜਰਾ ਦੀ ਰਿਹਾਇਸ਼ ਦੇ ਬਾਹਰ ਪੁਲਿਸ ਪਾਰਟੀ ਲੱਗੀ ਹੋਈ ਹੈ ਤੇ ਬਾਹਰ ਕਿਸੇ ਵੀ ਸਮਰਥਕ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਹੈ। ਹਾਲਾਤ ਇਹ ਵੀ ਬਣੇ ਕਿ ਉੱਥੇ ਜੋ ਪੋਸਟਰ ਲੱਗੇ ਹੋਏ ਸੀ ਉਹ ਵੀ ਹਟਾਏ ਜਾਣ ਲੱਗੇ ਸੀ। ਪਠਾਨ ਮਾਜਰਾ ਦੀ ਤੇ ਉਹਨਾਂ ਦੇ ਸਮਰਥਕਾਂ ਦੇ ਪੋਸਟਰ ਸੀ, ਉਹ ਵੀ ਫਾੜੇ ਜਾਣ ਲੱਗੇ। ਸੋਚੋ ਕਿ ਉਹ ਚੁਟਕਲਾ ਚੱਲਦਾ ਕਿ ਹਾਲਾਤ ਬਦਲ ਗਏ, ਜਜ਼ਬਾਤ ਬਦਲ ਗਏ, ਉਹੀ ਵਾਲੀ ਗੱਲ ਹੋ ਗਈ ਕਿ ਅਚਾਨਕ ਕੀ ਹੋਇਆ ਕਿ ਪਠਾਨ ਮਾਜਰਾ ਦੇ ਖਿਲਾਫ ਜੰਗੀ ਪੱਧਰ ਤੇ ਜੋ ਕਾਰਵਾਈਆਂ ਹੋਈਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ। ਪੁਲਿਸ ਪਾਰਟੀ, ਪੁਲਿਸ ਦਾ ਪਹਿਰਾ ਲਗਾ ਦਿੱਤਾ ਗਿਆ ਤੇ ਉਹਨਾਂ ਲੋਕਾਂ ਨੂੰ ਚੁੱਕ ਲਿਆ ਗਿਆ ਜੋ ਉਹਨਾਂ ਦੀ ਰਿਹਾਇਸ਼ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ, ਜੋ aam aadmi party ਦੇ ਹੀ ਵਰਕਰ ਨੇ। ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਤੇ ਇਸ ਦੇ ਉੱਪਰ ਸਵਾਲ ਉੱਠਣੇ ਲਾਜ਼ਮੀ ਨੇ। ਇਸੇ ਕਰਕੇ ਤੁਹਾਨੂੰ ਦਿਖਾਈਏ ਕਿ ਜੋ ਲੋਕ ਉੱਥੇ ਪਹੁੰਚੇ ਸੀ ਉਹਨਾਂ ਨੂੰ ਧੱਕੇ ਨਾਲ ਚੁੱਕ ਕੇ ਪੁਲਿਸ ਵੈਨਾਂ ਦੇ ਵਿੱਚ ਪਾ ਕੇ ਉੱਥੋਂ ਦੂਰ ਲਿਜਾਇਆ ਗਿਆ, ਕਿਉਂਕਿ ਉਹ ਸ਼ਾਇਦ ਪਾਰਟੀ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢ ਰਹੇ ਸੀ।
ਭਾਈ, ਦੱਸਿਆ ਕਿਉਂ ਅਰੈਸਟ ਕੀਤਾ ਗਿਆ ਤੁਹਾਨੂੰ?
ਪਤਾ ਨਹੀਂ ਜੀ, ਅਸੀਂ ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਨੇ।
ਸ਼ਾਂਤਮਈ ਪ੍ਰੋਟੈਸਟ ਕਰਨ ਆਏ ਸੀ, ਹੁਣ ਸਾਨੂੰ ਅਰੈਸਟ ਕਰ ਲਿਆ, ਫਿਰ ਕੋਈ ਐਡੀ ਗੱਲ ਨਹੀਂ।
ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੂੰ ਅਰੈਸਟ ਕੀਤਾ ਹੋਇਆ?
ਆ ਬਸ ਪੰਜ ਸੱਤ ਜਣੇ ਹੀ ਆ।
ਸਰਕਾਰ ਦਾ ਧੱਕਾ
ਠੀਕ ਹੈ, ਇਹ ਆਏ ਸੀ ਆਪਣੀ ਗੱਲ ਦੱਸਣ, ਪਰ ਇਹਨਾਂ ਦੀ ਗੱਲ ਤਾਂ ਕੋਈ ਸੁਣੀ ਨਹੀਂ ਗਈ। ਇਹਨਾਂ ਨੂੰ ਉਲਟਾ ਪੁਲਿਸ ਵੱਲੋਂ ਧੱਕੇ ਨਾਲ ਬਾਹਰ ਕੱਢ ਦਿੱਤਾ ਗਿਆ।
ਹੁਣ ਤੁਹਾਨੂੰ ਅਰੈਸਟ ਕੀਤਾ ਗਿਆ ਇਹਨਾਂ ਤੁਹਾਡੇ ਵੱਲੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੁਹਾਨੂੰ?
ਚਾਰੇ ਪਾਸੇ ਸ਼ਹਿਰ ਦੇ। ਹਾਂਜੀ।
ਤੁਸੀਂ ਹਮਾਇਤ ਦੇ ਵਿੱਚ ਆਏ ਸੀ?
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਦੇਵੀਗੜ੍ਹ ਤੋਂ ਜੀ। ਹਾਂਜੀ, ਚਾਰੇ ਪਾਸੇ ਪੰਜਾਬ ਆਪਣਾ ਪੰਜਾਬ ਪੁਲਿਸ ਲਾਈ ਵੀ ਹੈ ਜਿਹਨਾਂ ਨੇ ਪਟਿਆਲੇ ਦੇ।
ਦੇਵੀਗੜ੍ਹ ਤੋਂ ਆਏ ਨੇ ਜਿਹਨਾਂ ਨੂੰ ਅਰੈਸਟ ਕੀਤਾ ਗਿਆ ਹੈ, ਬਾਕੀ ਜਿਹੜੇ ਲੋਕ ਨੇ ਉਹ ਪਿੱਛੇ ਹਟ ਗਏ ਨੇ। ਹਲਕਾ ਸਨੌਰ ਤੋਂ ਆ ਜੀ, ਆਪਣੇ ਆਪ ਅੱਜ ਤੱਕ ਆਵੇ ਆਪਣੇ ਵਿਰੁੱਧ FIR ਵੀ ਨਹੀਂ ਹੈ ਜੀ, ਜਮਾ ਕਲੀਨ ਬੰਦੇ ਨੇ ਜੀ। ਪਰ ਡੈਮੋਕ੍ਰੇਸੀ ਹੁਣ ਤਾਂ ਡੈਮੋਕ੍ਰੇਸੀ ਰਹੀ ਨਹੀਂ।
ਜੀ ਹਾਂ, ਸਵਾਲ ਤਾਂ ਉੱਠਣੇ ਲਾਜ਼ਮੀ ਨੇ, ਕਿਉਂਕਿ ਜੋ ਅਚਾਨਕ ਕਾਰਵਾਈ ਹੋਈ ਹੈ ਉਹ ਕਈਆਂ ਦੇ ਕੰਨ ਖੜੇ ਕਰ ਗਈ ਹੈ। ਤੇ ਇਸੇ ਕਰਕੇ ਕੁਝ ਸਵਾਲਾਂ ਦੀ ਲਿਸਟ ਅਸੀਂ ਵੀ ਤਿਆਰ ਕੀਤੀ ਹੈ ਜੋ ਮਨ ਦੇ ਵਿੱਚ ਆਉਂਦੇ ਨੇ ਕਿ ਆਖਿਰਕਾਰ ਅਜਿਹੀ ਕਿਹੜੀ ਜਲਦੀ ਸੀ ਜਾਂ ਅਜਿਹੀ ਕਿਹੜੀ ਅਰਜੈਂਸੀ ਸੀ ਕਿ ਇਸ ਤਰ੍ਹਾਂ ਦਾ ਜੋ ਡਰਾਈਵ ਹੈ ਪੁਲਿਸ ਨੇ ਚਲਾ ਦੇਣੀ ਸੀ ਤੇ ਪਾਰਟੀ ਦੇ ਵਿੱਚ ਪਾਰਟੀ ਦੀਆਂ ਨੀਤੀਆਂ ਦੇ ਉੱਪਰ ਸਵਾਲ ਚੁੱਕਣ ਵਾਲੇ ਜੋ ਐਮਐਲਏ ਨੇ ਉਹਨਾਂ ਦੇ ਖਿਲਾਫ ਇੰਨੀ ਵੱਡੀ ਕਾਰਵਾਈ ਹੋ ਜਾਣੀ ਸੀ। ਤਾਂ ਪਹਿਲਾ ਸਵਾਲ ਸਾਡੇ ਕੋਲ ਕਿਹੜਾ ਆਇਆ ਹੈ ਜੋ ਵਿਚਾਰਨ ਵਾਲਾ ਸਵਾਲ ਹੈ। ਪਹਿਲਾ ਸਵਾਲ ਇਹ ਹੈ ਕਿ ਆਪ ਦੀ ਅੰਦਰਲੀ ਲੜਾਈ ਨੂੰ ਦਿੱਲੀ ਵਰਸਸ ਪੰਜਾਬ ਦਾ ਰੂਪ ਦੇਣ ਦੀ ਕਿਤੇ ਕੋਸ਼ਿਸ਼ ਤਾਂ ਨਹੀਂ ਹੈ? ਇਹ ਇਸ ਕਰਕੇ ਸਵਾਲ ਖੜਾ ਹੋ ਰਿਹਾ ਹੈ ਕਿਉਂਕਿ ਪਿਛਲੇ ਦਿਨਾਂ ਤੋਂ ਵਿਰੋਧੀ ਪਾਰਟੀਆਂ ਹੋਣ ਜਾਂ ਸਿਆਸਤ ਨੂੰ ਸਮਝਣ ਵਾਲੇ ਇੱਕ ਸਵਾਲ ਵਾਰ-ਵਾਰ ਖੜੇ ਕਰ ਰਹੇ ਸੀ ਕਿ ਦਿੱਲੀ ਦੀ ਲੀਡਰਸ਼ਿਪ ਜੋ ਇਸ ਸਮੇਂ ਹਾਰ ਚੁੱਕੀ ਹੈ ਦਿੱਲੀ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ ਸੁਪਰੀਮੋ ਨੇ ਜਾਂ ਉੱਥੇ ਦੇ ਮਨੀਸ਼ ਸਿਸੋਦੀਆ ਸੀ, ਸਭ ਆਪੋ ਆਪਣੀਆਂ ਸੀਟਾਂ ਹਾਰ ਚੁੱਕੇ ਸੀ ਤੇ ਉਹਨਾਂ ਨੇ ਡੇਰੇ ਲਾ ਰੱਖੇ ਸੀ ਪੰਜਾਬ ਦੇ ਵਿੱਚ। ਹੜ੍ਹ ਆਏ ਤੇ ਉਸ ਤੋਂ ਬਾਅਦ ਉਹਨਾਂ ਦਾ ਵੀ ਪਤਾ ਨਹੀਂ ਲੱਗਾ ਤੇ ਉਸ ਤੋਂ ਬਾਅਦ ਇੱਕ ਸਵਾਲ ਖੜਾ ਹੋ ਗਿਆ ਕਿ ਇਹ ਦਿੱਲੀ ਵਰਸਸ ਪੰਜਾਬ ਦੀ ਕਹਾਣੀ ਤਾਂ ਨਹੀਂ ਹੋਗੀ ਕਿਤੇ? ਦਿੱਲੀ ਵਰਸਸ ਪੰਜਾਬ ਦੀ ਕਹਾਣੀ ਕੀ ਕਿ ਦਿੱਲੀ ਦੀ ਜੋ ਲੀਡਰਸ਼ਿਪ ਹੈ ਤੇ ਪੰਜਾਬ ਦੀ ਜੋ aam aadmi party ਦੀ ਲੀਡਰਸ਼ਿਪ ਹੈ ਉਹ ਕਿਤੇ ਆਪਣੇ ਆਪ ਨੂੰ ਵੱਖੋ ਵੱਖਰਾ ਦਿਖਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੀ, ਕਿਤੇ ਇਹ ਇੱਕ ਤਰ੍ਹਾਂ ਦੀ ਧੜੇਬੰਦੀ ਤਾਂ ਨਹੀਂ ਸ਼ੁਰੂ ਹੋ ਰਹੀ ਹੈ? ਇਸੇ ਨੂੰ ਲੈ ਕੇ ਇਹ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਇਹ ਆਪ ਪੰਜਾਬ ਤੇ ਆਪ ਦਿੱਲੀ ਦੇ ਵਿਚਾਲੇ ਕਿਤੇ ਇਹ ਉਸ ਦੇ ਰੂਪ ਦੇਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ, ਕਿਉਂਕਿ ਇਹ ਪੂਰੀ ਦੁਨੀਆ ਜਾਣਦੀ ਹੈ ਕਿ ਪੰਜਾਬ ਦੀ ਜੋ ਲੀਡਰਸ਼ਿਪ ਹੈ ਉਹ ਦਿੱਲੀ ਦੀ ਲੀਡਰਸ਼ਿਪ ਦੇ ਕਹੇ ਬਗੈਰ ਇੱਕ ਇੰਚ ਵੀ ਆਪਣਾ ਕਦਮ ਅੱਗੇ ਨਹੀਂ ਵਧਾਉਂਦੀ, ਉਹ ਚਾਹੇ ਮੰਤਰੀ ਹੋਣ, ਐਮਐਲਏ ਹੋਣ, ਅਫਸਰ ਹੋਣ, ਕੋਈ ਵੀ ਹੋਣ। ਤਾਂ ਇਹ ਪਹਿਲਾ ਸਵਾਲ ਇਸ ਕਰਕੇ ਹੁੰਦਾ ਹੈ। ਉਸ ਤੋਂ ਬਾਅਦ ਅਗਲਾ ਸਵਾਲ ਨੰਬਰ 2 ਸਵਾਲ ਇਹ ਆਂਦਾ ਹੈ Harmeet Singh Pathanmajra ਦੇ ਉੱਪਰ। Harmeet Singh Pathanmajra ਨੂੰ ਰਾਤੋਂ ਰਾਤ ਅਜਿਹੀ ਕਿਹੜੀ ਜੋ ਕਹਿੰਦੇ ਨੇ ਨਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਅੰਦਰੋਂ ਇੱਕ ਜਾਗ ਨਿਕਲ ਕੇ ਆ ਗਈ ਕਿ ਮੈਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ ਹੈ, ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਹੱਕ 'ਚ ਵੀ ਖੜਨਾ ਚਾਹੀਦਾ ਹੈ ਤੇ ਪੰਜਾਬ ਨਾਲ ਖੜਨਾ ਚਾਹੀਦਾ ਹੈ, ਜਦਕਿ 3 ਸਾਲ ਹੋ ਗਏ Harmeet Singh Pathanmajra ਸੱਤਾ ਦਾ ਸੁੱਖ ਭੋਗ ਰਹੇ ਸੀ, ਸੱਤਾ ਨੂੰ ਹੰਢਾ ਰਹੇ ਸੀ ਤੇ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਸੀ। ਤੇ ਅਚਾਨਕ ਕਿਹੜੀ ਗੱਲ ਹੋ ਗਈ ਕਿ ਉਹਨਾਂ ਨੂੰ ਪੰਜਾਬੀ ਯਾਦ ਆ ਗਏ, ਦਿੱਲੀ ਦੀ ਲੀਡਰਸ਼ਿਪ ਤੇ ਗੁੱਸਾ ਆਉਣ ਲੱਗਿਆ ਤੇ ਭਗਵੰਤ ਮਾਨ ਨੂੰ ਉਹ ਨਸੀਹਤ ਤੱਕ ਦੇਣ ਲੱਗੇ ਕਿ ਭਗਵੰਤ ਮਾਨ ਤੇ ਉਹਨਾਂ ਦੇ ਸਾਥੀ ਜਿਹੜੇ 92 ਸਾਥੀ ਨੂੰ ਪੰਜਾਬੀਆਂ ਨੇ ਚੁਣਿਆ, ਦਿੱਲੀ ਵਾਲਿਆਂ ਨੂੰ ਨਹੀਂ ਚੁਣਿਆ। ਇਸ ਕਿਹੜੀ ਗੱਲ ਉਹਨਾਂ ਦੀ ਜਿਹੜੀ ਅੰਦਰੋਂ ਅੰਦਰ ਇਹ ਨਿਕਲ ਕੇ ਆਈ ਕਿ ਉਹਨਾਂ ਨੂੰ ਪੰਜਾਬ ਦੇ ਨਾਲ ਖੜਨ ਦਾ ਚੇਤਾ ਆ ਗਿਆ? ਇਹ ਸਭ ਤੋਂ ਵੱਡਾ ਸਵਾਲ ਹੈ ਕਿ 3 ਸਾਲ ਤੁਹਾਡੀ ਜ਼ਮੀਰ ਨਹੀਂ ਜਾਗੀ, ਅਚਾਨਕ ਜ਼ਮੀਰ ਕਿਵੇਂ ਜਾਗ ਗਈ? ਉਸ ਤੋਂ ਬਾਅਦ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਹ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਸਾਰੇ ਜਾਣਦੇ ਨੇ ਕਿ ਜਿਸ ਦਿਨ ਦੀ ਇਹ ਸਰਕਾਰ ਬਣੀ ਹੈ ਕਾਨੂੰਨ ਵਿਵਸਥਾ ਢਹਿ ਢੇਰੀ ਹੈ, ਮਾਈਨਿੰਗ ਦਾ ਮਸਲਾ ਹੈ, ਨਸ਼ਿਆਂ ਦਾ ਮਸਲਾ ਹੈ ਤੇ ਉਸ ਤੋਂ ਬਾਅਦ ਹੁਣ ਹੜ੍ਹਾਂ ਦਾ ਮਸਲਾ ਹੈ ਤੇ ਹੜ੍ਹਾਂ ਦੇ ਵਿੱਚ ਇਹ ਇਲਜ਼ਾਮ ਲੱਗ ਰਹੇ ਨੇ ਕਿ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਤੇ ਇਹਨਾਂ ਸਾਰੇ ਮੁੱਦਿਆਂ ਨੂੰ ਦਰਕਿਨਾਰ ਕਰਨ ਦੇ ਲਈ, ਇਹਨਾਂ ਸਾਰੇ ਮੁੱਦਿਆਂ ਨੂੰ ਅੱਖੋਂ ਪਰੋਖੇ ਕਰਨ ਦੇ ਲਈ ਇਸ ਤਰ੍ਹਾਂ ਦਾ ਜੋ ਡਰਾਮਾ ਹੈ ਉਹ ਰਚਿਆ ਗਿਆ? ਇਹ ਸਭ ਤੋਂ ਵੱਡਾ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਆ ਰਿਹਾ। ਸੋਸ਼ਲ ਮੀਡੀਆ ਤੇ ਲੋਕ ਲਿਖ ਵੀ ਰਹੇ ਨੇ, ਤੁਹਾਡੇ ਮਨ 'ਚ ਵੀ ਇਹ ਸਵਾਲ ਆ ਰਿਹਾ ਹੋਵੇਗਾ। ਅਗਲੀ ਗੱਲ ਇਹ ਹੈ, ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਜਿਸ ਦੇ ਉੱਪਰ ਸੋਸ਼ਲ ਮੀਡੀਆ ਤੇ ਹੁਣ ਲਿਖਣਾ ਵੀ ਸ਼ੁਰੂ ਕਰ ਦਿੱਤਾ ਲੋਕਾਂ ਨੇ, ਇਹ ਕਿਹਾ ਕਿ ਇਹ ਮਾਮਲਾ ਤਾਂ ਸਾਲ 2022 ਦਾ ਸ਼ਾਇਦ, ਤੇ ਹੁਣ ਇੰਨੇ ਸਾਲਾਂ ਬਾਅਦ ਉਸ ਔਰਤ ਨੂੰ ਕਿਉਂ ਯਾਦ ਆ ਗਈ ਕਿ ਹਰਮੀਤ ਪਠਾਨ ਮਾਜਰਾ ਦੇ ਖਿਲਾਫ ਰੇਪ ਦਾ ਪਰਚਾ ਦਰਜ ਕਰਵਾਉਣਾ ਹੈ? ਕੀ ਇਹ ਟਾਈਮਿੰਗ ਸੋਚੀ ਸਮਝੀ ਕੋਈ ਰਣਨੀਤੀ ਹੈ? ਇਹ ਟਾਈਮਿੰਗ ਕਿਉਂ ਚੁਣੀ ਗਈ ਜਦੋਂ ਹੜ੍ਹਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਲੋਕ ਪੱਬਾਂ ਭਾਰ ਨੇ, ਪੂਰੇ ਪੰਜਾਬ ਦੇ ਲੋਕ ਆਪੋ ਆਪਣੇ ਤਰੀਕੇ ਨਾਲ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬੀਆਂ ਨੂੰ ਇਸ ਔਖੀ ਘੜੀ ਚੋਂ ਕੱਢਿਆ ਜਾਵੇ? ਉਸ ਵੇਲੇ ਇਹ ਸਾਰਾ ਜੋ ਮਸਲਾ ਹੈ ਉਹ ਸਾਹਮਣੇ ਕਿਉਂ ਆ ਗਿਆ? ਅਚਾਨਕ ਉਸ ਔਰਤ ਨੂੰ ਕਿਉਂ ਯਾਦ ਆ ਗਈ ਕਿ ਉਸ ਦੇ ਨਾਲ ਵਧੀਕੀ ਹੋਈ ਹੈ ਤੇ ਹੁਣ ਪਰਚਾ ਦਰਜ ਕਰਾਉਣ ਦਾ ਸਮਾਂ ਆ ਗਿਆ ਹੈ? ਇਹ ਸਭ ਤੋਂ ਵੱਡਾ ਸਵਾਲ ਹੈ। ਇਸ ਨੂੰ ਲੈ ਕੇ ਵਿਰੋਧੀ ਵੀ ਸਵਾਲ ਖੜੇ ਕਰ ਰਹੇ ਨੇ। ਉਸ ਤੋਂ ਬਾਅਦ ਸਭ ਤੋਂ ਅਹਿਮ ਸਵਾਲ ਜੋ ਲੋਕਾਂ ਦੇ ਮਨਾਂ 'ਚ ਆ ਰਿਹਾ ਹੈ ਕਿ ਕੀ ਇਹ ਸਭ ਕੁਝ ਕਿਸੇ ਸਕ੍ਰਿਪਟ ਦਾ ਹਿੱਸਾ ਹੈ? ਕਿਉਂਕਿ ਅਚਾਨਕ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਨੂੰ ਲੈ ਕੇ ਦੋ ਚਾਰ ਲੋਕ ਹੋ ਰਹੇ ਨੇ, ਤੇ ਕਿਸੇ ਸਕ੍ਰਿਪਟ ਦਾ ਹਿੱਸਾ ਤਾਂ ਨਹੀਂ ਹੈ ਕਿ ਇਹ ਸਾਰੀ ਗੱਲ ਨੂੰ ਅੱਗੇ ਲੈ ਕੇ ਆਓ ਤੇ ਉਸ ਤੋਂ ਬਾਅਦ ਇਹ ਇੱਕ ਤਰ੍ਹਾਂ ਦਾ ਨੈਰੇਟਿਵ ਸੈੱਟ ਕਰੋ ਕਿ ਪੰਜਾਬ ਦੇ ਵਿੱਚ ਤਾਂ ਪਠਾਨ ਮਾਜਰਾ ਦਾ ਮੁੱਦਾ ਹੀ ਸਭ ਤੋਂ ਵੱਡਾ ਹੈ, ਹੜ੍ਹ ਦਾ ਕੋਈ ਮੁੱਦਾ ਨਹੀਂ ਹੈ, ਹੜ੍ਹਾਂ ਦਾ ਕੋਈ ਮੁੱਦਾ ਨਹੀਂ, ਇਹ ਆਈ ਗਈ ਗੱਲ ਹੋ ਜਾਏਗੀ। ਤੇ ਇਹ ਮੁੱਖ ਸਵਾਲ ਨੇ ਜੋ ਲੋਕਾਂ ਦੇ ਮਨਾਂ ਦੇ ਵਿੱਚ ਉੱਠ ਰਹੇ ਨੇ। ਇਹ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਹ ਸਵਾਲ ਤਾਂ ਠੀਕ ਨੇ, ਪਰ ਇਸ ਦੇ ਵਿੱਚ ਸਰਕਾਰ ਦਾ ਪੱਖ ਕੀ ਹੈ, ਇਹ ਵੀ ਮਨ 'ਚ ਤੁਹਾਡੇ ਸਵਾਲ ਆ ਰਿਹਾ ਹੋਵੇਗਾ। ਬਲਤੇਜ ਪੰਨੂ ਜੋ ਕਿ ਸਰਕਾਰ ਦੇ ਨੁਮਾਇੰਦੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹ ਅਰਸ਼ਦੀਪ ਕਲੇਰ ਹੋਰਾਂ ਨੇ। ਦੋਨਾਂ ਦੀ ਗੱਲ ਸੁਣ ਕੇ ਤੁਹਾਨੂੰ ਆਪ ਇਸ ਗੱਲ ਤੇ ਅੰਦਾਜ਼ਾ ਹੋ ਜਾਏਗਾ, ਆਪ ਤੁਸੀਂ ਇਸ ਨਤੀਜੇ ਤੇ ਪਹੁੰਚੋਗੇ ਕਿ ਆਖਿਰਕਾਰ ਇਹ ਸਭ ਕੁਝ ਜੋ ਹੋ ਰਿਹਾ ਹੈ ਇਹ ਕੋਈ ਆਮ ਵਰਗੀ ਗੱਲ ਨਹੀਂ ਹੈ, ਇਹ ਸਹਿਜੇ ਨਹੀਂ ਹੋ ਰਿਹਾ, ਇਸ ਦੇ ਪਿੱਛੇ ਕੋਈ ਨਾ ਕੋਈ ਦਿਮਾਗ ਜ਼ਰੂਰ ਲਗਾ ਰਿਹਾ ਹੈ। ਇਹ ਦੋਹਾਂ ਪਾਰਟੀਆਂ ਦੇ ਬੁਲਾਰਿਆਂ ਦੀਆਂ ਜੋ ਦੋ ਬਿਆਨ ਨੇ ਉਹ ਸੁਣੋ ਤੇ ਆਪਣੀ ਰਾਏ ਖੁਦ ਬਣਾਓ।
ਉਸ ਔਰਤ ਦਾ ਇਹ ਕਹਿਣਾ ਹੈ ਕਿ 2021 ਤੋਂ ਉਹ ਸੰਪਰਕ ਦੇ ਵਿੱਚ ਸੀ, ਰਿਲੇਸ਼ਨ ਦੇ ਵਿੱਚ ਸੀ ਐਮਐਲਏ ਸਾਹਿਬ ਦੇ ਨਾਲ, ਜਿਹੜੇ ਹੁਣ ਐਮਐਲਏ ਨੇ, ਉਦੋਂ ਐਮਐਲਏ ਨਹੀਂ ਸਨ। ਉਸ ਔਰਤ ਨੇ ਇਹ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਦੁਬਾਰਾ ਉਹ ਸੰਪਰਕ ਕਰ ਰਹੇ ਸੀ ਉਹਨਾਂ ਨੂੰ, ਉਸ ਔਰਤ ਨੂੰ ਆਪਣੇ ਨਾਲ ਸੰਬੰਧ ਜਿਹੜੇ ਉਹ ਰੱਖਣ ਦੇ ਵਾਸਤੇ। ਉਸ ਔਰਤ ਨੇ ਇਹ ਕਿਹਾ ਕਿ ਉਹ ਇਹਦੀ ਜਾਣਕਾਰੀ ਪੁਲਿਸ ਨੂੰ ਦੇਊਗੀ। ਇਹ ਅਗਸਤ ਮਹੀਨੇ ਦੇ ਅਖੀਰਲੇ ਹਫਤੇ ਦੀ ਗੱਲ ਹੈ ਸਾਰੀਆਂ ਜੋ ਕੁਝ ਹੋ ਰਿਹਾ। ਜਦੋਂ ਉਹਨੇ ਪੁਲਿਸ ਦੀ ਧਮਕੀ ਦਿੱਤੀ, Harmeet Singh Pathanmajra ਨੇ ਪਾਰਟੀ ਦੇ ਕੁਝ ਸੀਨੀਅਰ ਨੇਤਾਵਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਹੋਇਆ ਵੀ। ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰੀ CCC ਦੀ ਗੱਲ ਕਰਦੇ ਆ, ਉਹਦੇ ਵਿੱਚੋਂ ਇੱਕ ਸੀ ਜਿਹੜਾ ਉਹ ਕਰੈਕਟਰ ਹੈ। ਇਸ ਤਰ੍ਹਾਂ ਦੇ ਮਾਮਲਿਆਂ ਦੇ ਉੱਤੇ ਪਾਰਟੀ ਕਦੀ ਕਿਸੇ ਦੀ ਮਦਦ ਨਹੀਂ ਕਰਦੀ, ਚਾਹੇ ਉਹ ਪਾਰਟੀ ਦੇ ਵਿੱਚ ਕਿਸੇ ਵੀ ਅਹੁਦੇ ਦੇ ਉੱਤੇ ਹੋਵੇ। ਜਦੋਂ ਐਮਐਲਏ ਸਾਹਿਬ ਨੂੰ ਇਹ ਪਤਾ ਲੱਗ ਗਿਆ ਕਿ ਉਹਨਾਂ ਦੇ ਉੱਤੇ ਪੁਲਿਸ ਜਿਹੜੀ ਆ ਉਹ ਕਾਰਵਾਈ ਕਰ ਸਕਦੀ ਹੈ, ਤਾਂ ਉਹਨਾਂ ਨੇ ਪਿਛਲੇ 2-3 ਦਿਨ ਤੋਂ ਧਿਆਨ ਡਾਈਵਰਟ ਕਰਨ ਦੇ ਵਾਸਤੇ ਇਹ ਇਸ਼ੂ ਬਣਾਉਣਾ ਸ਼ੁਰੂ ਕਰ ਦਿੱਤਾ, ਜਿਹੜਾ ਤੁਸੀਂ ਸੁਣਿਆ ਪਾਣੀ ਆਉਣ ਵਾਲਾ।
ਪਠਾਨ ਮਾਜਰਾ ਮੁੱਖ ਮੰਤਰੀ ਦੇ ਖਾਸਮ ਖਾਸ ਨੇ, ਕਹਿੰਦੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਨੇ। ਸੋ ਕਿਤੇ ਤਾਂ ਕੋਈ ਵੱਡੀ ਸ਼ਕਤੀ ਹੈ ਜਿਹੜੀ ਪਿੱਛੇ ਬੁਲਵਾ ਰਹੀ ਹੈ। ਤੇ ਬੋਲਿਆ ਕੀ ਜਾ ਰਿਹਾ? ਕਹਿੰਦੇ ਜੀ ਦਿੱਲੀ ਕੰਮ ਕਰਨ ਨਹੀਂ ਦੇ ਰਹੀ, ਮੁੱਖ ਮੰਤਰੀ ਤਾਂ ਕਰਨਾ ਚਾਹੁੰਦੇ ਨੇ। ਮੈਂ ਸਿੱਧਾ ਜਿਹਾ ਸਵਾਲ ਕਰਦਾ, ਇਹ 92 ਐਮਐਲਏ ਨੂੰ ਸਵਾਲ ਕਰਦਾ ਕਿ 3.5 ਸਾਲ ਤੁਸੀਂ ਕਿੱਥੇ ਸੀ? ਦੇਖੋ, ਪਹਿਲਾਂ ਤਾਂ ਇੱਕ ਸਵਾਲ ਹੈ ਕਿ ਜਿਹੜੇ 376 ਦੇ ਪਰਚੇ ਦੀ ਗੱਲ ਕੀਤੀ ਜਾ ਰਹੀ ਹੈ, ਇਹ 2022 ਦੇ ਵਿੱਚ ਇਸੇ ਐਮਐਲਏ ਦੇ ਖਿਲਾਫ ਸ਼ਿਕਾਇਤ ਆਈ ਸੀ। ਹੁਣ ਕੀ ਸਰਕਾਰ ਦੱਸ ਸਕਦੀ ਹੈ ਕਿ 3 ਸਾਲ ਤੋਂ ਇਸ ਵਿਧਾਇਕ ਨੂੰ ਕਿਉਂ ਬਚਾਇਆ ਗਿਆ? ਪੰਜਾਬ ਦੀ ਪੁਲਿਸ ਨੂੰ, ਡੀਜੀਪੀ ਨੂੰ ਤੇ ਐਸਐਸਪੀ ਪਟਿਆਲੇ ਨੂੰ ਪੁੱਛਣਾ ਚਾਹੁੰਦਾ ਕਿ ਉਦੋਂ ਕਿੱਥੇ ਸੀ ਜਦੋਂ ਉੱਥੇ ਸਨੌਰ ਦੇ ਵਿੱਚ ਕੇਬਲ ਉੱਤੇ ਕਬਜ਼ਾ ਹੋ ਰਿਹਾ ਸੀ? ਮਾਈਨਿੰਗ ਦੇ ਬਹੁਤ ਇਲਜ਼ਾਮ ਲੱਗੇ, ਉਦੋਂ ਕਾਰਵਾਈ ਨਹੀਂ ਕੀਤੀ। ਔਰ ਅੱਜ ਜਿਹੜੀ ਪੁਲਿਸ ਪਾਰਟੀ ਉੱਥੇ ਕਰਨਾਲ ਗ੍ਰਿਫਤਾਰ ਕਰਨ ਗਈ ਹੈ, ਪਹਿਲਾਂ ਕਹਿੰਦੇ ਜੀ ਗ੍ਰਿਫਤਾਰ ਕਰ ਲਿਆ, ਫੇਰ ਕਹਿੰਦੇ ਜੀ ਐਮਐਲਏ ਸਾਹਿਬ ਫਰਾਰ ਹੋ ਗਏ। ਹੁਣ ਇਹ ਦੱਸਣਗੇ ਕੋਈ ਕਿ ਜੀ ਗ੍ਰਿਫਤਾਰ ਕਿਹਦੇ ਕਹਿਣ ਤੇ ਹੋਇਆ ਸੀ ਤੇ ਫਰਾਰ ਕਿਹਦੇ ਕਹਿਣ ਤੇ ਹੋਇਆ? ਕਿਉਂਕਿ ਅਸੀਂ ਤਾਂ ਦੇਖਿਆ ਨਹੀਂ। ਸਕ੍ਰਿਪਟ ਬੜੀ ਸਾਫ਼ ਹੈ ਕਿ ਹੁਣ ਦਿੱਲੀ ਵਰਸਸ ਪੰਜਾਬ ਹੈ। ਜਿਹੜੇ ਸੀਐਮ ਦੇ ਖੇਮੇ ਦੇ ਐਮਐਲਏ ਨੇ, ਉਹ ਦਿਖਾਉਣਾ ਚਾਹੁੰਦੇ ਨੇ ਕਿ ਜੀ ਦਿੱਲੀ ਨਹੀਂ ਕੰਮ ਕਰਨ ਦੇ ਰਹੀ, ਪਰ 92 ਐਮਐਲਏ ਲੋਕਾਂ ਨੇ ਪੰਜਾਬ ਦੇ ਨੇ ਜਿਤਾਏ ਨੇ। ਫੇਲੀਅਰ 92 ਐਮਐਲਏਆਂ ਦਾ ਹੈ, ਫੇਲੀਅਰ ਮੁੱਖ ਮੰਤਰੀ ਭਗਵੰਤ ਮਾਨ ਦਾ ਹੈ, ਅਰਵਿੰਦ ਕੇਜਰੀਵਾਲ ਦਾ ਤਾਂ ਹੈ ਹੀ ਹੈ ਸਰਵੇ ਸਰਵਾ ਨੇ।